ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕੱਬਰ ਵੱਛੇ ਦੇ ਵਿੱਚ। ਕੱਬਰ ਵੱਛੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ ਬਾਈ। ਦੋ ਜਾਨਵਰ ਬਾਈ ਕੇ ਵਿਕਾਊ ਆ, ਇੱਕ ਤਾਂ ਹੈਗੀ ਆ ਜਰਸੀ ਮਿੱਤਰੋ ਤੇ ਇੱਕ ਹੈਗੀ ਆ ਝੋਟੀ। ਦੂਜਾ ਸੂਆ ਝੋਟੀ ਨੇ ਸੂਣਾ, ਦੂਜਾ ਤੀਜਾ ਸੂਆ ਹੀ ਵਹਿੜ ਆ ਗੱਬਣ ਹੈ, ਤੋਕੜ ਗੱਬਣ ਵਹਿੜ ਆ ਜਿਹੜੀ ਮਿੱਤਰੋ ਤੁਹਾਨੂੰ ਦਿਖਾਉਣੀ ਆ, ਤੇ ਇੱਕ ਦਿਖਾਉਣੀ ਆ ਤੁਹਾਨੂੰ ਮੱਝ। ਸਾਰੀ ਜਾਣਕਾਰੀ ਲੈਣੀ ਆ, ਮਿਲਦੇ ਆ ਆਪਾਂ ਤੋਕੜ ਗੱਬਣ ਵਹਿੜ ਤੋਂ ਸ਼ੁਰੂਆਤ ਕਰਾਂਗੇ। ਵੀਰੇ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਵੀਰੇ ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਜੀ ਆਪਣਾ?
ਸਾਰੇ ਵਧੀਆ ਜੀ, ਤੁਸੀਂ ਦੱਸੋ? ਬਈ ਧਰਮਪ੍ਰੀਤ ਸਿੰਘ।
ਧਰਮਪ੍ਰੀਤ ਸਿੰਘ। ਧਰਮਪ੍ਰੀਤ ਬਾਈ, ਘਰ ਕਿੱਥੇ ਜਾ ਗਿਆ ਆਪਣਾ?
ਆਪਣਾ ਜੀ ਮੋਰਾਂ ਵਾਲੀ ਸਕੂਲ ਦੇ ਕੋਲ ਜਮਾਂ ਲਾਗੇ ਜੀ।
ਠੀਕ ਹੈ, ਮੋਰਾਂ ਵਾਲੀ ਸਕੂਲ ਦੇ ਕੋਲੇ ਜਾਵਾਂ।
ਹਾਂਜੀ
ਅੱਛਾ ਧਰਮਪ੍ਰੀਤ ਬਾਈ, ਦੋ ਜਾਨਵਰ ਵੇਚਣੇ ਆਪਾਂ ਹਨਾ। ਇਹ ਜਰਸੀ ਵੈੜ ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਦੁੱਧ ਆ?
ਹਾਂਜੀ। ਇਹ ਬਈ ਹੁਣ ਤਾਂ ਮੰਨ ਪਹਿਲਾਂ ਤਾਂ ਦੋ ਟਾਈਮ ਸੀ ਤੇ ਹੁਣ ਇੱਕ ਪਾ ਇੱਕ ਟਾਈਮ ਕਰਤੀ ਹੈ। ਚਾਰ ਕਿਲੋ ਦੁੱਧ ਸੀ ਤੇ ਹੁਣ ਦੋ ਕਿਲੋ ਹੈ ਇੱਕ ਟਾਈਮ ਵੀ, ਮੰਨ ਕੇ ਚਲੋ ਆਪਾਂ ਛੱਡਣੀ ਹੈ।
ਹਾਂ ਹਾਂ ਥਲੋ ਤੇ ਗੱਭਣ ਕਿੰਨੇ ਚਿਰ ਦੀ ਹੋ ਗਈ ਬਾਈ?
ਤੇ ਇਹ ਬਈ ਸੱਤਵਾਂ ਮਹੀਨਾ ਚੱਲ ਰਿਹਾ ਵਾ, ਅੱਠਵੇਂ ਦੀ ਤਿਆਰੀ ਆ, ਲੱਗਣ ਵਾਲਾ ਹੀ ਆ।
ਸੱਤਵਾਂ ਮਹੀਨਾ ਚੱਲ ਰਿਹਾ, ਅੱਠਵੇਂ ਨੂੰ ਜਾਣ ਨੂੰ ਤਿਆਰ ਆ ਹੈ।
ਹਾਂ ਹਾਂਜੀ।
ਦੁੱਧ ਤਾਜੀ ਕਿੰਨਾ ਕੁ ਦੇ ਗਈ ਸੀ ਬਾਈ?
ਤਾਜੀ ਬਈ ਇਹਦਾ ਸੀਗਾ ਤੇਰਾਂ ਚੌਦਾਂ ਲੀਟਰ।
ਤੇਰਾਂ ਚੌਦਾਂ ਲੀਟਰ ਦਾ ਤਾਜੀ ਦਾ ਰਿਕਾਰਡ ਸੀਗਾ। ਹੁਣ ਸੂਆ ਕਿੰਨਵਾਂ ਸੂਣਾ ਇਹਨੇ?
ਹਾਂਜੀ। ਇਹਨੇ ਬਈ ਤੀਜਾ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ।
ਕੀ ਰੇਟ ਰੱਖਿਆ ਇਹਦਾ ਵੱਡੇ ਬਾਈ?
ਇਹਦਾ ਬਈ ਜੀ ਚਾਲੀ ਹਜ਼ਾਰ।
ਮਣ ਤਣ ਵਿੱਚੋਂ ਕੋਈ ਕੱਢੀ ਬਾਹਰ ਨੂੰ ਤੋਰੀ ਵੀਰੇ, ਮੁੜੇ ਖੋਲੀ ਉੱਪਰ।
ਮਾਨਤਾਨ ਹੋ ਜਾਊਗਾ ਬਈ ਜੀ।
ਲੈ ਵੀ ਮਿੱਤਰੋ, ਸੱਤਾਂ ਤੇ ਬਹੁਤ ਚੰਗੀ ਜਿਹੜੀ ਮਿੱਤਰੋ ਇਹ ਵੈੜ ਆ, ਤੀਜੇ ਸੂਏ ਲਈ ਹੁਣ ਇਹ ਗੱਬਣ ਆ ਤੇ ਦੁੱਧ ਇਸ ਟਾਈਮ ਇੱਕ ਟਾਈਮ ਦੋ ਕਿਲੋ ਆ, ਕਿਉਂਕਿ ਡਰਾਈ ਵਾਲੇ ਪਾਸੇ ਨੂੰ ਬਾਈ ਨੇ ਤੋਰੀ ਹੋਈ ਆ। ਹੁਣ ਜੇ ਪਲੀ ਸੰਭੀ ਆ ਥੋੜਾ ਜਿਹਾ ਸਿਆਲ ਕਰਕੇ ਚਲੋ ਨਵਾਈ ਧਵਾਈ ਨਹੀਂ, ਉਂਝ ਜਾਣ ਵਾਲੀ ਨਿੱਗਰ ਵੈੜ ਆ ਮਿੱਤਰੋ, ਜਰਸੀ ਟੌਪ। ਰੇਟ ਚਾਲੀ ਹਜ਼ਾਰ ਰੁਪਈਆ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਵੀਰੇ ਜਿਹੜੀ ਦੋ ਨੰਬਰ ਤੇ ਝੋਟੀ ਆ ਬਾਈ?
ਝੋਟੀ ਬਈ ਇਹਦੇ ਪੰਦਰਾਂ ਦਿਨ ਰਹਿ ਗਏ ਐ।
ਠੀਕ ਆ ਵੀਰੇ,
ਤੇ ਬਸ ਤਿਆਰ ਹੀ ਐ, ਦਿਨਾਂ ਤੇ ਆ ਕੇ ਪੂਰੀ ਤਿਆਰ ਹੁੰਦੀ ਐ ਇਹ।
ਠੀਕ ਆ ਵੀਰੇ। ਕਿੰਨਵਾਂ ਸੂਆ ਸੂਣਾ ਇਹਨੇ ਬਾਈ?
ਇਹ ਬਈ ਤੀਜਾ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਤੇ ਦੁੱਧ ਕਿੰਨੇ ਕੁ ਦਿੱਤਾ ਇਹਨੇ ਵੀਰੇ ਪਹਿਲਾਂ?
ਇਹਦਾ ਵੀ ਬਈ ਹੈਗਾ ਇਹ ਬਾਰਾਂ ਤੇਰਾਂ ਲੀਟਰ ਹੀ।
ਬਾਰਾਂ ਤੇਰਾਂ ਲੀਟਰ। ਤੇ ਲੇਵਾ ਲੂਵਾ ਚੰਗਾ ਬਣਾ ਜਾਂਦੀ ਵੱਡੇ ਬਾਈ?
ਐਤਕੀ ਮੰਨ ਕੇ ਚੱਲੋ ਵੀ। ਹਾਂਜੀ, ਬਹੁਤ ਬਣਾਊ, ਐਤਕੀ ਪੰਦਰਾਂ ਤੱਕ ਜਾਊਗੀ।
ਠੀਕ ਆ ਵੱਡੇ ਬਾਈ, ਠੀਕ ਆ ਵੀਰੇ। ਤੇ ਦਿਨ ਹਜੇ ਪੰਦਰਾਂ ਪਏ ਆ ਹੈ।
ਹਾਂਜੀ, ਪੰਦਰਾਂ ਦਿਨ ਲੈ ਜੂ ਜੀ।
ਰੇਟ ਵੀਰੇ ਕੀ ਰੱਖਿਆ ਜਾਂਦਾ ਬਾਈ?
ਰੇਟ ਬਈ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਨੂੰ ਇਹਨੂੰ ਵੀ। ਲੈ ਵੀ ਮਿੱਤਰੋ, ਢਾਂਚੇ ਦੀ ਝੋਟੀ ਚੰਗੀ ਆ, ਜਾਣ ਵਾਲੀ ਆ, ਨਿੱਗਰ ਆ। ਕੱਦ ਦੇ ਵਿੱਚ ਮਿੱਤਰੋ ਇਹ ਕਰਮ ਵਾਲੀ ਹੈਗੀ ਦਰਮਿਆਨੀ। ਪਹਿਲਾਂ ਦੱਸ ਦੇਵਾਂ ਵੀ ਦਰਮਿਆਨੇ ਕੱਦ ਦੇ ਵਿੱਚ ਝੋਟੀ ਆ, ਉਂਝ ਗੋਲ ਮਟੋਲਾ, ਸਿੰਗ ਚੰਗਾ ਲੱਗਾ ਹੋਇਆ ਵੀਰੇ। ਬਾਕੀ ਬਾਈ ਲੇਵੇ ਭਾਂਡੇ ਵਾਲੋਂ ਸਾਫ ਸੁਥਰੀ ਤੇ ਥਣ ਚੰਗਾ ਮਜ਼ਬੂਤੀ ਵਾਲਾ, ਸਿੰਗ ਗੋਲਾ ਬਣਦੇ ਵੀਰੇ। ਬਸ ਥੱਲੋਂ ਆਰਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ, ਹਲੇ ਪੰਦਰਾਂ ਦਿਨ ਬਾਕੀ ਆ।
ਠੀਕ ਹੈ।
ਪੰਦਰਾਂ ਦਿਨਾਂ ਨੂੰ ਤਾਂ ਬਹੁਤ ਸੋਹਣੀ ਥੱਲੋਂ ਤਿਆਰ ਹੋ ਜਾਂਦੀ ਹੈ ਬਾਈਆਂ ਦਾ, ਕਿਉਂਕਿ ਦੁੱਧ ਬਾਈ ਉਹਨਾਂ ਨੇ ਚੰਗਾ ਚੋਇਆ ਹੋਇਆ ਪਹਿਲੇ ਸੂਏ। ਤੇ ਹੁਣ ਰੇਟ ਇਹਦਾ ਜਿਹੜਾ ਫੋਨ ਦੇ ਉੱਤੇ ਆ, ਕਿਉਂਕਿ ਬਾਈ ਹਜੇ ਝੋਟੀ ਕੱਚੀ ਆ। ਜਿਵੇਂ ਕਿ ਭਰਾ ਨੂੰ ਜਚੂਗੀ ਬਾਈ ਨੰਬਰ ਤਾਂ ਲਾ ਦੂੰਗਾ ਸਕਰੀਨ ਤੇ, ਤੇ ਰੇਟ ਫੋਨ ਦੇ ਉੱਤੇ ਬਾਈ ਤੁਸੀਂ ਪੁੱਛ ਲਿਓ।
ਬਾਕੀ ਦੁੱਧ ਦੀ ਕੁਆਲਿਟੀ ਬਹੁਤ ਚੰਗੀ ਬਾਈ ਇਹਦੀ, ਬਹੁਤ ਚੰਗੀ ਫੈਟ ਆਉਂਦੀ ਹੈ ਜੀ।
ਠੀਕ ਹੈ, ਫੈਟ ਫੁੱਟ ਚੰਗੀ ਆਉਂਦੀ ਵੀਰੇ? ਠੀਕ ਆ ਵੱਡੇ ਵਿੱਕੀ, ਤੇ ਮਿਲ ਕਿੰਨਾ ਕੁ ਟਾਈਮ ਗਈ ਸੀ ਵੱਡੇ ਬਈ?
ਬਈ ਇਹ ਆਪਾਂ ਸੱਤਵੇਂ ਮਹੀਨੇ ਛੱਡੀ ਹੈ ਇਹ ਵੀ।
ਸੱਤਵੇਂ ਮਹੀਨੇ, ਠੀਕ ਹੈ ਬਾਈ। ਐਤਕੀ ਸਾਣ ਤੋਂ ਕ੍ਰੋਸ ਆ ਵੀਰੇ?
ਹਾਂਜੀ, ਸਾਹਨ ਤੋਂ ਕਰਾਉਣਾ, ਬੂਰੇ ਸਾਹਨ ਤੋਂ ਆਈ ਨਾਲੇ ਬੂਰੇ ਬੱਚਾ ਆਏ ਆ ਜਿੰਨੇ ਵੀ ਰਿਜ਼ਲਟ ਆਏ ਉਹਦਾ ਜੀ।
ਬੂਰੇ ਸਾਣ ਤੋਂ ਕ੍ਰੋਸ ਆ, ਉਹ ਉਹ ਸਾਣ ਦੇ ਹੈ।
ਹਾਂਜੀ
ਕਿਆ ਬਾਤ ਆ ਬਾਈ, ਪ੍ਰਮਾਤਮਾ ਕਰੇ ਕਿ ਬੂਰੀ ਕੱਟੀ ਦੇ ਦੇ ਹਨਾ।
ਹਾਂਜੀ, ਬਾਕੀ ਕ- ਦੋ ਸੂਏ ਸੂਏ ਕੱਟੀਆਂ ਹੀ ਦਿੱਤੀਆਂ ਨੇ ਜੀ।
ਠੀਕ ਆ ਵੱਡੇ ਬਾਈ, ਤੀਜਾ ਸੂਆ ਹੁਣ ਇਹਨੇ ਸੂਣਾ?
ਹਾਂਜੀ, ਤੀਜਾ ਸੂਆ ਜੀ।
ਠੀਕ ਹੈ ਵੀਰੇ। ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਵੀਰੇ?
ਬਾਹਠ ਅੱਠ ਸੌ ਉਨਤਾਲੀ ਜੀ, ਚਾਲੀ ਛੇ ਸੌ ਅਠਵੰਜਾ, ਬਾਹਠ ਅੱਠ ਉਨਤਾਲੀ ਚਾਲੀ ਛੇ ਅਠਵੰਜਾ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਜੀ, ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਗੱਲਬਾਤ। ਵੀਡੀਓ ਦੇਖਣ ਲਈ ਧੰਨਵਾਦ।